ਲੋ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਮੋਹਰੀ, ਜਿਹਨੂੰ ਤਲਿਆਰਾ ਕਹਿ ਦਿੰਦੇ ਆ ਸਾਡੇ ਏਰੀਏ 'ਚ ਬਈ, ਬਠਿੰਡੇ 'ਚ ਪਿੰਡ ਮੇਰਾ ਕੋਟਭਾਰਾ, Ronak dairy farm ਤੇ ਸਾਰਿਆਂ ਤੋਂ ਪਹਿਲਾਂ ਤਾਂ ਸਵਾਗਤ ਹੈ ਵੀਰਾਂ ਨੂੰ। ਮੋਹਰੀ ਬਣਾਉਣੀ ਸਿਖਾਉਂਗਾ। 20 ਫੁੱਟ ਦਾ ਰੱਸਾ ਲੈ ਕੇ ਇਸ ਤਰੀਕੇ ਨਾਲ ਦੋਸਤੋ ਬਾਂਹ ਜਿੰਨਾ ਉਹਨੂੰ ਮਿਣ ਕੇ ਇੱਕ ਸਾਈਡ ਛੱਡ ਲਓ। ਨੰਬਰ 1 ਤੇ ਇਹ ਕੰਮ ਹੋ ਗਿਆ ਵੀਰੇ। ਤੇ ਨੰਬਰ 2 ਤੇ ਸੱਜਣੋ ਹੁਣ ਇੱਕ ਗਿੱਠ ਤੇ ਚਾਰ ਕੁ ਉਂਗਲਾਂ ਰੱਸਾ ਆਹ ਦੋਵੇਂ ਉਂਗਲਾਂ ਵਿੱਚ ਦੀ ਇੱਧਰ ਨੂੰ ਖਿੱਚ ਲਓ। ਇਹ ਗੰਢ ਵਾਲੇ ਪਾਸਿਓਂ ਨਹੀਂ ਖਿੱਚਣਾ, ਦੂਸਰੇ ਪਾਸਿਓਂ ਖਿੱਚ ਲਿਓ ਬਾਈ, ਬਰਾਬਰ ਰਹੂਗਾ ਰੱਸਾ। ਆਹ ਦੇਖੋ, ਇੱਕ ਗਿੱਠ ਚਾਰ ਕੁ ਉਂਗਲਾਂ ਇਹ ਖਿੱਚ ਲਿਆ। ਇਹ ਖਿੱਚ ਕੇ ਬਾਈ ਜਿਹੜਾ ਗੰਢ ਵਾਲਾ ਪਾਸਾ ਗਾ, ਇਹਨੂੰ ਉੱਪਰ ਦੀ ਗੂਠੇ ਦੇ ਘੁਮਾ ਕੇ ਲਿਆਓ ਐਂ, ਤੇ ਆਹ ਦੋਨੇ ਉਂਗਲਾਂ ਦੇ ਵਿੱਚ ਦੀ ਕਰ ਲਿਓ। ਇਹ ਦੇਖੋ, ਨਾਲ ਨਾਲ ਦੇਖ ਲਓ ਬਾਈ, ਜਮਾ ਸੌਖਾ ਤੇ ਸਿੰਪਲ ਜਿਹਾ ਕੰਮ ਆ ਯਾਰ, 2-3 ਮਿੰਟਾਂ ਦੀ ਵੀਡੀਓ 'ਚ ਵਧੀਆ ਸਿੱਖ ਜਾਓਗੇ ਤੁਸੀਂ। ਐਂ ਕੱਢ ਕੇ ਤੇ ਜਿਹੜੀ ਲੰਬਾ ਰੱਸੀ ਇੱਧਰ ਬਾਈ ਹਨਾ, ਇਹਨੂੰ ਗੂਠੇ ਤੇ ਉਂਗਲ ਦੇ ਵਿਚਾਲ ਦੀ, ਆਹ ਦੇਖੋ, ਗੂਠੇ ਤੇ ਉਂਗਲ ਦੇ ਵਿਚਾਲ ਦੀ ਇਹਨੂੰ ਇਸ ਤਰੀਕੇ ਨਾਲ ਕਰਕੇ, ਤੇ ਹੁਣ ਜਿਹੜਾ ਛੋਟਾ ਹੈਗਾ ਸਭ ਤੋਂ, ਇਹਨੂੰ ਉਹ ਮੈਂ ਗੂਠਾ ਵਿੱਚੋਂ ਕੱਢ ਲੈਣਾ, ਉਹਦੇ ਵਿੱਚ ਦੀ ਤੁਸੀਂ ਇਹਨੂੰ ਟਪਾ ਦਿਓ। ਇਹ ਦੇਖੋ ਬਾਈ ਜੀ, ਇਸ ਤਰੀਕੇ ਨਾਲ ਤੁਸੀਂ ਇਹਨੂੰ ਕੱਢ ਲਿਓ। ਇਹ ਨੰਬਰ 1 ਤੇ ਜਿਹੜੀ ਮੋਹਰੀ ਦੀ ਫਸਟ ਗੰਢ ਆ, ਮੇਨ ਗੰਢ, ਉਹ ਪੈ ਗਈ ਬਾਈ। ਇਹ ਦੇਖ ਲਓ ਤੁਸੀਂ, ਇਹ ਸਿੱਧਾ ਪਾਸਾ ਗਾ ਤੇ ਆਹ ਪੁੱਠਾ ਪਾਸਾ। ਇਹ ਸਿੱਧਾ ਪਾਸਾ ਹੋ ਗਿਆ ਦੋਸਤੋ। ਹੁਣ ਇਹਨੂੰ ਕਿਹੜੇ ਤਰੀਕੇ ਨਾਲ ਰੱਖਣਾ ਜਿਹੜੀ ਦੂਜੀ ਗੰਢ ਵੀ ਸਿੱਧੀ ਆਵੇ, ਵੀ ਪਸ਼ੂ ਤੇ ਸਹੀ ਰਵੇ। ਐਂ ਮੂਧਾ ਕਰਕੇ ਇਹਨੂੰ ਬਾਈ, ਐਂ ਮੂਧਾ ਕਰਕੇ ਪੱਟ ਤੇ ਰੱਖ ਲਿਓ। ਇੱਕ ਗਿੱਠ ਤੇ ਚਾਰ ਉਂਗਲਾਂ ਫੇਰ ਛੱਡ ਲਿਓ। ਇਹ ਪਸ਼ੂ ਵੱਡੇ ਛੋਟੇ ਦੇ ਹਿਸਾਬ ਨਾਲ ਤੁਸੀਂ ਜੇ ਵੱਡਾ ਤਾਂ ਵੱਧ ਛੱਡ ਲਿਓ, ਜੇ ਛੋਟਾ ਤਾਂ ਬਸ ਹਿਸਾਬ ਦਾ ਛੱਡ ਲਿਓ ਬਾਈ। ਹੁਣ ਲੰਬਾ ਪਾਸਾ ਇੱਧਰ ਕਰ ਲਿਆ ਵੀਰੇ, ਇਸੇ ਤਰੀਕੇ ਨਾਲ ਦੂਸਰੀ ਗੰਢ ਪਾਉਣੀ ਆ। ਹੁਣ ਇੱਥੋਂ ਜਿੰਨਾ ਆਪਾਂ ਪਹਿਲੇ ਨੰਬਰ ਤੇ ਇੱਕ ਬਾਂਹ ਜਿੰਨਾ ਮਿਣ ਕੇ ਰੱਸਾ ਕੱਢਿਆ ਸੀ, ਹੁਣ ਓਨਾ ਫੇਰ ਆਪਾਂ ਬਾਈ ਲੰਬੀ ਸਾਈਡ ਵਾਲੇ ਪਾਸਿਓਂ ਖਿੱਚ ਲਿਓ ਓਨਾ ਹੀ। ਆਹ ਦੇਖੋ, ਇਸ ਤਰੀਕੇ ਨਾਲ ਆਹ ਖਿੱਚ ਲਿਆ, ਇਹਦੇ ਜਿੰਨਾ ਹੋ ਗਿਆ ਇਹ ਜਿੰਨਾ ਆਪਾਂ ਬਾਂਹ ਜਿੰਨਾ ਮਿਣਿਆ ਸੀ। ਹੁਣ ਜਿਹੜੀ ਗੰਢ ਫੇਰ ਪਾਉਣੀ ਆਪਾਂ ਹਨਾ ਬਾਈ, ਲੰਬੀ ਸਾਈਡ ਗੂਠੇ ਦੇ ਉੱਪਰ ਦੀ, ਇਹ ਦੇਖੋ, ਲੰਬਾ ਰੱਸਾ ਗੂਠੇ ਦੇ ਉੱਪਰ ਦੀ ਕਰਕੇ ਹੁਣ ਜਿਹੜੀ ਬਾਈ ਨੰਬਰ 1 ਤੇ ਆਪਾਂ ਗੰਢ ਪਾਈ ਸੀ, ਇਹ ਗੂਠੇ ਤੇ ਉਂਗਲ ਦੇ ਉੱਥੋਂ ਦੇ ਵਿਚਾਲ ਦੀ ਕੱਢ ਲਾਂਗੇ ਇਹਨੂੰ। ਆਹ ਦੇਖੋ ਸੱਜਣੋ, ਇਸ ਤਰੀਕੇ ਨਾਲ ਇਹ ਗੂਠੇ ਤੇ ਉਂਗਲ ਦੇ ਵਿਚਾਲ ਦੀ ਹੋ ਗਿਆ। ਹੁਣ ਜਿਹੜਾ ਇਹ ਰੱਸਾ ਸੀ ਛੋਟਾ, ਇਹਨੂੰ ਫੇਰ ਗੂਠੇ ਦੇ ਵਿੱਚ ਦੀ ਕੱਢ ਦਿਓ। ਇਹ ਤੁਹਾਡਾ ਬਾਈ ਤਲਿਆਰਾ ਬਣ ਗਿਆ। ਬਾਕੀ ਤੁਹਾਨੂੰ ਅੱਗੇ ਵੀ ਦੱਸਦਾ ਡੈਮੋ ਦੇ ਤੌਰ ਤੇ ਕਿਵੇਂ ਪੈਣਾ ਗਾ। ਬਾਈ ਬਣੇ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਇਹੋ ਜਿਹੀਆਂ ਸੱਜਣੋ ਪਸ਼ੂਆਂ ਬਾਰੇ ਕੋਈ ਨਹੀਂ ਦੱਸਦਾ, ਬਾਕੀ ਹੋਰ ਤਾਂ ਬਹੁਤ ਊਟ ਪਟਾਂਗ ਦੱਸੀ ਜਾਂਦੇ ਲੋਕ, ਆਪਾਂ ਸਹੀ ਚੀਜ਼ਾਂ ਦੱਸਦੇ ਹਾਂ ਜਿਹੜੀਆਂ ਬਾਈ ਮੈਂ ਵਰਤਦਾ ਗਾ। ਇਹ ਦੇਖੋ ਬਾਈ, ਇਹ ਤਲਿਆਰਾ ਮੋਹਰੀ ਬਣ ਕੇ ਬਿਲਕੁਲ ਤਿਆਰ ਆ। ਜਿਹੜੇ ਤੋਂ ਆਪਾਂ ਤਲਿਆਰਾ ਬਣਾਉਣੇ ਨਾ ਬਈ, 20 ਰੁਪਏ ਗੰਢ ਪਾਉਣ ਦੇ ਲੈ ਲੈਂਦੇ ਆ ਉਹ, ਰੱਸਾ 50 ਦਾ ਹੁੰਦਾ, 70 ਦਾ ਦਿੰਦੇ ਆ। ਤੇ ਆਹ ਚੱਕੋ, ਬਸ ਇਹ ਤਰੀਕੇ ਦੇ ਇੰਨੇ ਕੁ ਕਰਤੱਬ ਦੇ 20 ਰੁਪਏ ਉਹ ਲੈਂਦੇ ਆ। ਬਾਕੀ ਸੱਜਣੋ, ਵੀਡੀਓ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ। Ronak dairy farm ਨੂੰ ਇਸ ਤਰ੍ਹਾਂ ਸਪੋਰਟ ਕਰੋ। ਬਹੁਤ ਬਹੁਤ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਨੂੰ ਜਲਦੀ ਅਗਲੀ ਵੀਡੀਓ 'ਚ ਆਪਾਂ ਮਿਲਦੇ ਹਾਂ। ਸਤਿ ਸ਼੍ਰੀ।